ਸਾਹੂ ਮਹ ਹੈਕਰ ਆਪ ਦੇਖ ਰਹੇ ਹੈ ਸੀਆਈਬੀ ਨਿਊਜ਼ ਚੈਨਲ ਪਰ ਇਸ ਵਕਤ ਕੀ ਖਬਰ आवारा जानवरों की चपेट में आने से 19 वर्षीय युवक की मौत हो गई आवारा पशुओं के कारण आए दिन कुछ न कुछ हादसे होते रहते हैं ताजा मामला उभावाल रोड संगरूर में सामने आया जहां गांव किला भारी का रहने वाला 19 वर्षीय युवक अपनी मोटरसाइकिल पर सवार होकर संगरूर की ओर जा रहा था जब वो उभावाल रोड फाटक के पास पहुंचा उस पर आवारा मवेशियों ने हमला कर दिया जिससे उसकी मौत हो गयी जब उसने हमने परिवार से बात की तो उन्होंने कहा की मेरा बेटा जो फौज में शामिल होने के लिए रोजाना ਨਾ ਪਰ ਸ਼ੀਸ਼ਾ ਲੇਟਾ ਥਾ ਉਹ ਆਜ ਘਰ ਸੇ ਆ ਰਹਾ ਥਾ ਤਬ ਹੀ ਰਸਤੇ ਮੇ ਆਵਾਰਾ ਮਵੇਸ਼ੀਓ ਨੇ ਉਸੇ ਮਾਰ ਡਾਲਾ ਇਸ ਮੌਕੇ ਪਰ ਜਬ ਡਾਕਟਰ ਸੇ ਬਾਤ ਕਰਨੇ ਕੀ ਕੋਸ਼ਿਸ਼ ਕੀ ਗਈ ਤੋ ਉਹਨੋ ਨੇ ਬਾਈਟ ਦੇਣੇ ਸੇ ਇਨਕਾਰ ਕਰ ਦਿਆ ਪਰਮਜੀਤ ਸਿੰਘ ਸਰਾਹੋਲੀ ਕੌਮੀ ਪ੍ਰਧਾਨ ਅਕਾਲੀ ਦਸਤੰਤਰ ਅੱਜ ਜਿਹੜਾ ਅਸੀਂ ਜ਼ਿਲ੍ਹਾ ਬਣ ਵਿਭਾਗ ਦੇ ਅੱਗੇ ਰੋਸ ਬਈ ਕਾਲੇ ਝੰਡੇ ਲੈ ਕੇ ਧਰਨਾ ਲਾਇਆ ਇਹਦਾ ਕਾਰਨ ਹੈ ਕਿ ਅਸੀਂ ਪਹਿਲਾ ਨਾਬੇ ਤਸੀਲ ਦੇ ਇਨ੍ਹਾਂ ਦੇ ਅਫਸਰ ਨੂੰ ਰੇਂਜ ਅਫਸਰ ਨੂੰ ਇਹ ਜ਼ਿਲ੍ਹਾ ਮੰਗ ਪੱਤਰ ਦੇ ਕੇ ਗਿਆ ਮੈਂ ਸਿੱਚੇ ਤੌਰ ਤੇ ਮਿਲ ਕੇ ਗਏ ਕਿ ਅਜੀਬ ਭਵਾਨੀਗੜ ਤੋਂ ਨਾਬੇ ਤੱਕ ਬਹੁਤ ਔਖੀਆਂ ਸੜਕਾਂ ਬਰਮਾਈਆਂ ਨੇ ਧਰਨੇ ਲਾ ਲਾ ਕੇ ਕਾਲੀ ਦਾ ਸਤੰਤਰ ਨੇ ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅੱਜ ਤੁਹਾਡੇ ਦਰਖਤ ਨੇ ਜਿਹੜੇ ਸੁੱਕੇ ਦਰਖਤ ਲੋਕਾਂ ਦਾ ਨੁਕਸਾਨ ਕਰਦੇ ਨੇ ਜਦੋਂ اچانک ਗਰਜ ਜਾਂਦੇ ਨੇ ਗੱਡੀਆਂ ਤੇ ਆ ਕੇ ਤੇ ਗਿੱਲੇ ਦਰਖਤ ਨੇ ਜਿਹੜੇ ਹਰੇ ਭਰੇ ਦਰਖਤ ਆ ਉਹਨਾਂ ਨੇ ਉੱਪਰ ਆਏ ਝੁੰਡ ਬਣੇ ਹੋਏ ਜਿਹੜੇ ਬਰਸਾਤ ਹੋਣ ਕਰਕੇ ਝੂੰਦੇ ਨੇ ਝੂੰਨ ਨਾਲ ਲੁੱਕ ਦਾ ਤੇ ਪਾਣੀ ਦਾ ਅਫਸ ਚ ਬੈਰ ਹੈ ਇਹਦੇ ਕਰਕੇ ਸੜਕ ਚ ਉਥੇ ਖੱਡਾ ਪੈਂਦਾ ਹੈ ਖੱਡੇ ਦੇ ਕਾਰਨ ਸੜਕ ਇੱਕ ਦਫਾ ਖੱਡਾ ਪੈ ਗਿਆ ਫਿਰ ਲੁੱਕ ਵਾਲੀ ਸੜਕ ਰੁਕਦੀ ਨਹੀਂ ਦਿੰਦੀ ਉਹ ਸਾਰੀ ਪੱਟੀ ਜਾਂਦੀ ਆ ਇਸ ਲਈ ਇਹਨਾਂ ਨੂੰ ਮੈਂ ਬਾਰ ਬਾਰ ਕਹਿ ਕੇ ਗਿਆ ਸਾਈਕਲ ਲਈ ਸਾਡੇ ਰੋਟੀ ਦੇ ਪੁਲਾ ਤੋਂ ਡਾਬੇ ਤੱਕ ਦੋਨੇ ਪਾਸੇ ਜਿੰਨੇ ਵੀ ਕੋਈ ਫੈਕਟਰੀ ਆ ਕੋਈ ਤੁਸੀਂ ਲੱਗਿਆ ਉਹਨਾਂ ਨੇ ਆਪਣੇ ਪਾਰਕਿੰਗ ਆਪਣੇ ਆਪ ਹੀ ਬਣਾ ਲਿਆ। ਦਰਖਤ ਪੱਟ ਕੇ ਨੰਬਰੀ ਦਰਖਤ ਆ। ਉਹ ਪਤਾ ਨਹੀਂ ਕਿੱਥੇ ਗਾਇਬ ਕਰੇ ਨੇ ਕੀ ਕਰਿਆ। ਇਹਨਾਂ ਨੂੰ ਅਸੀਂ ਬਾਰ-ਬਾਰ ਕਿਹਾ ਵੀ ਤੁਹਾਡੀ ਡਿਊਟੀ ਬਣਦੀ ਆ ਜੇ ਇੱਕ ਗਰੀਬ ਬੰਦਾ ਇੱਕ ਠਾਣਾ ਵੱਢ ਲਵੇ। ਕੋਈ ਠਾਣੇ ਪਰਚਾ ਦਰਜ ਕਰਾ ਕੇ ਉਹਦੀ ਜਵਾਨਤ ਨਹੀਂ ਹੋਣ ਦਿੰਦੇ। ਪਰ ਇਹ ਕੀ ਹੋ ਰਿਹਾ ਹੈ? ਕਿ ਹਜ਼ਾਰ ਤੁਸੀਂ ਹੈਰਾਨ ਹੋਵੋਗੇ ਕਿ ਸੈਂਕੜਿਆਂ ਦੀ ਗਿਣਤੀ ਚ ਦਰਖਤ ਨੇ ਇੱਕ ਨਾਲ ਟੇਲ ਜਾਂਦੀ ਹੈ ਸੂਆ। ਉਹਦੇ ਦੇ ਸੀ ਉਹ ਤਾਂ ਵੀ ਚੱਕ ਤੇ ਪਤਾ ਨਹੀਂ ਕਿਵੇਂ ਉਹਨਾਂ ਨੂੰ ਸਕਾਉਂਦੇ ਨੇ ਕੀ ਪਾਉਂਦੇ ਨੇ ਉਹਨਾਂ ਦੇ ਜਿਹੜਾ ਚ ਸੁੱਕਣ ਤੋਂ ਬਾਅਦ ਉਹਨਾਂ ਦਰਖਤ ਨੂੰ ਗਾਇਬ ਕਰ ਦਿੰਦੇ ਨੇ ਇਹ ਮੰਗਾ ਲੈ ਕੇ ਅਸੀਂ ਆਏ ਆ ਜੇ ਸਾਡੀਆਂ ਨਾ ਮੰਗੀਆਂ ਮੰਨੀਆਂ ਗਈਆਂ ਤਾਂ ਇਹ ਲੜਾਈ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਇਸ ਰੋਡ ਤੋਂ ਇਲਾਵਾ ਹੋਰ ਵੀ ਕਿਸੇ ਰੋਡ ਦਾ ਵੀ ਮੁੱਦਾ ਚੱਕਿਆ ਇਹ ਇਹ ਅੱਗੇ ਜਾ ਕੇ ਭਵਾਨੀਗੜ੍ਹ ਤੋਂ ਦੇਖ ਲੋ ਲੈ ਕੇ ਗਵਿੰਦਗੜ੍ਹ ਤੱਕ ਆਹ ਦੂਜੀ ਵੀ ਅਸੀਂ ਆਹ ਸੜਕ ਤੇ ਧਰਨਾ ਲਾ ਕੇ ਪਟਿਆਲੇ ਤੋਂ ਨਾਬੇ ਤੱਕ ਇਹ ਅਸੀਂ ਬੜਵਾਈ ਅਸੀਂ ਕਿਤੇ ਵੀ ਕੋਈ ਮੁੱਦਾ ਹੋਵੇ ਇਕੱਲਾ ਇਹ ਨਹੀਂ ਹੈ ਵੀ ਨਾਬੇ ਤਕਸੀਮਤਾ ਕੋਈ ਵੀ ਸਾਡੇ ਧਿਆਨ ਚ ਆਉਂਦਾ ਅਸੀਂ ਉਹ ਮੁੱਦੇ ਨੂੰ ਚੱਕ ਕੇ ਸੁੱਤੀ ਸਰਕਾਰ ਸੁੱਤੇ ਪ੍ਰਸ਼ਾਸਨ ਤੇ ਧਿਆਨ ਚ ਲਿਆ ਕੇ ਉਹਦੇ ਹੱਲ ਕਰਾਉਣ ਦੀ ਕੋਸ਼ਿਸ਼ ਕਰਦੇ ਰਹੇ ਕੋਈ ਮੀਟਿੰਗ ਵੀ ਤੁਹਾਡੀ ਤਾਂ ਹੋਈ ਸੀ ਮੈਡਮ ਨਾਲ ਪਹਿਲਾਂ ਮੈਂ ਆਪ ਮਿਲ ਕੇ ਗਿਆ ਜੀ ਉਹਨਾਂ ਨਾਲ ਗੱਲਬਾਤ ਕਰੀਓ ਕਹਿੰਦੇ ਸੀ ਸਾਨੂੰ ਹਫ਼ਤਾ ਦੇ ਦਿਓ ਜੀ ਅਸੀਂ ਇਹਦਾ ਹੱਲ ਕਰ ਦਾਂਗੇ ਪਰ ਲਾਰਾ ਹੀ ਲੈ ਗਏ ਜਾਂ ਗੱਲੇ ਨਹੀਂ ਮੁੜੀ ਪੁੱਟੇ ਜੇ ਲਾ ਤਾਂ ਤਰਹੀ ਲਾਣੇ ਦਾ ਹੱਲ ਨਹੀਂ ਹੁੰਦਾ ਜਦੋਂ ਹੱਲ ਨਹੀਂ ਹੁੰਦਾ ਜਿਹੜੀ ਨਵੀਂ ਸਰਕਾਰ ਬਣੀ ਹੈ ਕੈਂਸੇ ਅਸੀਂ ਬਦਲ ਦਵਾਂਗੇ ਸਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵਾਦਲੇ ਦੇ ਤਾਂ ਕਿ ਧਰਨੇ ਉਦੋਂ ਦੁੱਗਣੇ ਲੱਗ ਗਏ ਪਹਿਲਿਆਂ ਦੇ ਹੁੰਦੇ ਜਿਹੜੇ ਧਰ ਲੈਂਦਾ ਸੀ ਉਦੋਂ ਦੁੱਗਣੇ ਵੱਧ ਗਏ ਲੋਕਾਂ ਦਾ ਕੋਈ ਵੀ ਮਸਲਾ ਹੱਲ ਨਹੀਂ ਹੋ ਰਿਹਾ ਜਿਹਦੇ ਕਰਕੇ ਅਸੀਂ ਤਾਂ ਬੇਆਦਬੀਆਂ ਦੇ ਸਮੇ ਗੁਰੂ ਗ੍ਰੰਥ ਸਾਹਿਬ ਦੀਆਂ ਜਦੋਂ ਹੋਈਆਂ ਉਦੋਂ ਤੋਂ ਸਮੇ ਸਮੇਂ ਦੀਆਂ ਸਰਕਾਰਾਂ ਨਾਲ ਲੜਦੇ ਰਿਹਾ ਇਹਨਾਂ ਨਾਲ ਵੀ ਅਸੀਂ ਲੜਦੇ ਜਾ ਰਿਹਾ ਇਹ ਸਾਡੇ ਨਾਲ ਵੀ ਵਾਦਾ ਕਰਕੇ ਪੱਜਿਆ ਹਾਂ ਪਰ ਜਿਹੜੇ ਲੋਕਾਂ ਦਾ ਮੁੱਦਾ ਹੈ ਸਾਡਾ ਆਪਣਾ ਮੁੱਦਾ ਹੈ ਉਦੇ ਉਹਦੇ ਲਈ ਵੀ ਸਾਨੂੰ ਸੜਕ ਤੇ ਆਉਣਾ ਪੈਂਦਾ ਸਾਡਾ ਮੁੱਖ ਮੰਤਰੀ ਇਹਨਾਂ ਦੇ ਮੰਤਰੀ ਉਰੇ ਕਿੰਨੇ ਨੇ ਡਾਕਟਰ ਬਲਬੀਰ ਸਿੰਘ ਹੈ ਸਾਡੇ ਐਮ ਐਲ ਏ ਤਿੰਨ ਚਾਰ ਬਣਦੇ ਨੇ ਇਹ ਆਪਣੇ ਜਿਹੇ ਜ਼ਿਲੇ ਜ਼ਿਲੇ ਦੀ ਗੱਲ ਕਰ ਲਈਏ ਪਰ ਨਾ ਕਿਸੇ ਦਾ ਕੋਈ ਧਿਆਨ ਨਹੀਂ ਕਿ ਸਰਕਾਰ ਮਿੰਟੋ ਮਿੰਟੀ ਸੜਕਾਂ ਪੱਟੀ ਜਾਂਦੀਆਂ ਬਣਾਈ ਜਾਂਦੀਆਂ ਕੀ ਹੋ ਰਿਹਾ ਐਵੇਂ ਜਿਵੇਂ ਪਿੰਡਾਂ ਦੀਆਂ ਗਲੀਆਂ ਨਾਲੀਆਂ ਚ ਬਣ ਗਈ ਜਿੰਨੀਆਂ ਸਰਕਾਰਾਂ ਬਣਦੀਆਂ ਉਹਨਾਂ ਦੀ ਵਾਰੀ ਉਹ ਗਲੀਆਂ ਨਾਲੀਆਂ ਬਣਦੀਆਂ ਨੇ ਸਾਰਾ ਗੌਰ ਖਤੰਦਾ ਹੈ ਅੰਦਰੂਨੀਏ ਪੈਸਾ ਲੁੱਟਿਆ ਜਾ ਰਿਹਾ ਹੈ ਜਿਹਦੇ ਕਰਕੇ ਪੰਜਾਬ ਕਰਜ਼ੇ ਹੀ ਹੋ ਰਿਹਾ ਹੈ ਅਗਲਾ ਕੀ ਕਦਮ ਲਿਹਾ ਹੋਗਾ ਇਹਦਾ ਅਗਲਾ ਕਦਮ ਇਹੀ ਹੈ ਅਸੀਂ ਰੋਟੀ ਤੇ ਪੌਣਾ ਤੇ ਜਾਮ ਲਾਵਾਂਗੇ ਮੈਂ ਸਪਸ਼ਟ ਲਿਖ ਕੇ ਵੀ ਦਿੱਤਾ ਮੰਗ ਪੱਤਰ ਚ ਜੇ ਨਾ ਸਾਡੀ ਸੁਣੀ